ਤੇ ਹੁਣ ਗੱਲ ਕਰਾਂਗੇ ਹੜ੍ਹ ਨਾਲ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਏ ਜ਼ਿਲ੍ਹਾ ਗੁਰਦਾਸਪੁਰ ਦੀ, ਜਿੱਥੇ ਕਿ ਹੜ੍ਹਾਂ ਦੇ ਪਾਣੀ ਨਾਲ ਡੁੱਬੀ ਫਸਲ ਦੇਖ ਕੇ ਇੱਕ ਕਿਸਾਨ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਹ ਘਟਨਾ ਗੁਰਦਾਸਪੁਰ ਦੇ ਪਿੰਡ ਬਲੱਗਨ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਪੂਰਾ ਪਿੰਡ ਹੜ੍ਹ ਦੇ ਪਾਣੀ ਦੀ ਲਪੇਟ ਵਿੱਚ ਆ ਗਿਆ ਸੀ। ਮ੍ਰਿਤਕ ਕਿਸਾਨ ਦੀ ਪਹਿਚਾਣ 35 ਸਾਲਾ ਸੰਦੀਪ ਸਿੰਘ ਪੁੱਤਰ ਹਰਵੰਸ ਸਿੰਘ ਵਜੋਂ ਹੋਈ ਹੈ। ਜ਼ਿਕਰਯੋਗ ਹੈ ਕਿ ਸਰਕਾਰੀ ਅੰਕੜਿਆਂ ਮੁਤਾਬਕ ਹੁਣ ਤੱਕ 37 ਤੋਂ 38 ਲੋਕਾਂ ਦੀ ਇਨ੍ਹਾਂ ਹੜ੍ਹਾਂ ਕਾਰਨ ਮੌਤ ਹੋ ਚੁੱਕੀ ਹੈ।
ਹਰਜਿੰਦਰ ਕੌਰ ਮੇਰਾ ਨਾਂ, ਸੰਦੀਪ ਸਿੰਘ ਇਹਨਾਂ ਦਾ ਨਾਂ ਸੀ ਮੇਰੇ ਘਰ ਵਾਲੇ ਦਾ। ਪਿੰਡ ਬਲੱਗਣ ਦੇ ਰਹਿਣ ਵਾਲੇ ਆਪਾਂ।
ਤੇ ਡੈਥ ਕਿਸ ਤਰ੍ਹਾਂ ਹੋਈ ਇਹਨਾਂ ਦੀ?
ਡੈਥ ਹੋਈ ਵੀ ਪੈਲੀ 'ਚ ਗਏ ਨੇ, ਕੁਛ ਦਿਨਾਂ ਤੋਂ ਹੜ੍ਹ ਆ ਰਿਹਾ ਵਾ, ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀ ਤੇ ਕੁਛ ਪੈਲੀ ਆਪਣੀ ਸੀ, ਕੁਛ ਠੇਕੇ ਤੇ ਲਈ ਸੀ। ਸਾਡੇ ਕੁ 3-4 ਕਿੱਲੇ ਪੈਲੀ ਇਸ ਟਾਈਮ ਤੇ। ਤੇ ਫੇਰਾ ਮਾਰਨ ਹੀ ਗਏ ਨੇ ਪੈਲੀ ਵਿੱਚ, ਉੱਥੇ ਇਹਨਾਂ ਕੋਲ ਪਾਣੀ ਨਹੀਂ ਵੇਖ ਕੇ ਸਾਰਿਆ ਗਿਆ। ਵੇਖ ਕੇ ਤਾਂ ਆਪਣੇ ਆਪ ਹੀ ਥੱਲੇ ਡਿੱਗ ਪਏ ਆ। ਅਟੈਕ ਹੀ ਹੋ ਗਿਆ ਇੱਕ ਯਕਦਮ ਹੀ ਇਹਨਾਂ ਨੂੰ। ਆਪਾਂ ਤੇ ਮਗਰ ਗਏ, ਦੇਖ ਕੇ ਆਏ ਇਹਨਾਂ ਨੂੰ।
ਤੇ ਜਿਹਦੀ ਪੈਲੀ ਠੇਕੇ ਤੇ ਲਈ ਆ, ਕਿੰਨਾ ਠੇਕਾ ਤੁਸੀਂ ਦੇਣ ਦੇ?
ਅਸੀਂ 50,000 ਇਸ ਟਾਈਮ ਤੇ ਦੇ ਰਹੇ ਉਹਨਾਂ ਨੂੰ ਠੇਕਾ ਕਿੱਲੇ ਦਾ।
ਤੇ ਝੋਨਾ ਜਿਹੜਾ ਵਾ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ?
ਹਾਂਜੀ, ਬਿਲਕੁਲ ਡੁੱਬਿਆ ਹੋਇਆ ਦਾ ਵਾ ਪਾਣੀ ਵਿੱਚ।
ਇਸ ਟਾਈਮ ਵੀ ਝੋਨਾ ਜਿਹੜਾ ਪਾਣੀ ਦੇ ਵਿੱਚ ਹੀ ਆ?
ਹਾਂਜੀ, ਇਸ ਟਾਈਮ ਤੇ ਪੂਰਾ ਡੁੱਬਿਆ ਦਾ ਵਾ ਝੋਨਾ ਹਜੇ।
ਕਿੰਨੇ ਬੱਚੇ ਆ ਤੁਹਾਡੇ?
ਮੇਰੀਆਂ ਦੋਨੇ ਬੇਟੀਆਂ ਨੇ।
ਤੇ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਅਸੀਂ ਇਹੋ ਮੰਗ ਕਰਨੇ ਆ ਕਿ ਸਾਡੇ ਕਮਾਉਣ ਵਾਲਾ ਘਰ ਵਿੱਚ ਕੋਈ ਨੀ ਗਾ ਇਸ ਟਾਈਮ ਵਿੱਚ। ਸਾਡੇ ਜਿਹੜੇ ਪਿਤਾ ਜੀ ਬਜ਼ੁਰਗ ਨੇ, ਮੇਰਾ ਸਹੁਰਾ ਸਾਹਿਬ, ਤੇ ਇਹਨਾਂ ਦੇ ਸਿਰ ਤੇ ਹੀ ਆਪਾਂ ਖਾ ਰਹੇ ਸੀ, ਦਿਹਾੜੀ ਵੀ ਲਾਉਂਦੇ ਸੀ, ਘਰ ਦਾ ਵੀ ਕਰਦੇ ਸੀ, ਸਾਰੇ ਕੰਮ ਵੀ ਕਰਦੇ ਸੀਗੇ। ਤੇ ਸਾਨੂੰ ਇਹੋ ਹੀ ਆ ਵੀ ਸਾਡਾ ਥੋੜਾ ਜਿਹਾ ਹੈਲਪ ਕੀਤੀ ਜਾਏ ਹੁਣ।
ਸੋ ਸਾਡਾ ਪਿੰਡ ਬਲੱਗਣ ਆ ਵੀਰ ਜੀ। ਸਾਡੇ ਪਿੰਡ ਅੱਜ ਬਹੁਤ ਹੀ, ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ, ਜੋ ਕਿ ਸਾਡੇ ਇੱਕ ਨੌਜਵਾਨ ਸੰਦੀਪ ਸਿੰਘ, ਜਿਨ੍ਹਾਂ ਦੇ ਖੇਤ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਚੜ੍ਹਨ ਕਰਕੇ ਫਸਲ ਸਾਰੀ ਮਾਰੀ ਗਈ ਸੀ। ਉਹ ਹੈ ਸ਼ਾਮੀਂ ਆਪਣੇ ਘਰੋਂ ਫੇਰਾ ਮਾਰਨ ਆਇਆ, ਜਦੋਂ ਉਹਨੇ ਆਣ ਕੇ ਵੇਖਿਆ ਕਿ ਫਸਲ ਸਾਰੀ ਮਾਰੀ ਗਈ ਆ, ਤੇ ਉਹਦੇ ਕਾਰਨ ਆਉਂਦਿਆਂ ਉਹਨੇ ਆਣ ਕੇ ਜਦੋਂ ਵੇਖਿਆ, ਉਹਦੇ ਦਿਲ ਨੂੰ ਅਟੈਕ ਹੋ ਗਿਆ ਤੇ ਉਹਨਾਂ ਦੇ ਪਰਿਵਾਰ ਨੂੰ ਪਿੱਛੇ ਇੱਥੇ ਆਂਢ ਗੁਆਂਢ ਦੇ ਲੋਕਾਂ ਨੇ ਖਬਰ ਕੀਤੀ ਤਾਂ ਫਿਰ ਉਹਦਾ ਪਰਿਵਾਰ ਉਹਨਾਂ ਨੂੰ ਇੱਥੋਂ ਚੁੱਕ ਕੇ ਲੈ ਕੇ ਗਿਆ।
ਕਿੰਨੇ ਬੱਚੇ ਆ ਇਹਨਾਂ ਦੇ ਜਿਨ੍ਹਾਂ ਦੀ ਡੈਥ ਹੋਈ ਹੈ?
ਦੋ ਧੀਆਂ ਨੇ ਜੀ ਉਹਨਾਂ ਦੀਆਂ। ਬਾਕੀ ਘਰ ਦੀ ਮਾਲੀ ਹਾਲਤ ਬਹੁਤ ਖਸਤਾ ਵਾ ਤੇ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਦੁਖਦਾਈ ਹੈ।
ਕੀ ਕੰਮ ਕਰਦੇ ਸੀ?
ਦਿਹਾੜੀ ਡੱਪਾ ਹੀ ਕਰਦਾ ਸੀ ਕੋਈ। ਆ ਥੋੜ੍ਹੀ ਜਿਹੀ ਖੇਤ ਸੀ ਜਿਹੜੇ, ਉਹ ਵੀ ਕੁਦਰਤ ਦੇ ਕਰਕੇ ਸਾਰਾ ਕੁਝ ਡੁੱਬਾ ਪਿਆ ਵਾ।
ਕਿੰਨੀ ਜ਼ਮੀਨ ਸੀ ਇਹਨਾਂ ਦੀ ਆਪਣੀ?
ਆਪਣੀ ਤੇ ਇੱਕ ਅੱਧਾ ਕਿੱਲਾ ਸੀ, ਕਿੱਲਾ ਕੁ ਪੈਲੀ ਸੀ, ਕੋਈ 2-2.5 ਕਿੱਲੇ ਉਹਨਾਂ ਠੇਕੇ ਤੇ ਵੀ ਲਈ ਹੋਈ ਸੀ।
ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆ, ਸੋ ਵੱਧ ਤੋਂ ਵੱਧ ਜਿੰਨੀ ਵੀ ਸਹਾਇਤਾ ਹੋ ਸਕੇ ਇਸ ਪਰਿਵਾਰ ਦੀ, ਤੇ ਪ੍ਰਸ਼ਾਸਨ ਕੋਲ ਸਾਡੀ ਇਹੀ ਮੰਗ ਆ ਕਿ ਉਹਨਾਂ ਨੂੰ ਜ਼ਰੂਰ ਜੋ ਵੀ ਬਣਦਾ ਵਾ, ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ।